ਮੁੰਡੇ ਨੂੰ ਪਹਿਲਾਂ ਕੁੜੀ ਨਾਲ ਗੱਲ ਕਲੀਅਰ ਕਰਨੀ ਪੈਣੀ ਹੈ ਵੀ ਦੇਖ, ਮੇਰੀ ਜੁਆਇੰਟ ਫੈਮਿਲੀ ਹੈ, ਕੱਲ੍ਹ ਨੂੰ ਮੈਨੂੰ ਕਿੰਤੂ ਪਰੰਤੂ ਨਹੀਂ ਚਾਹੀਦਾ। ਜੇ ਤਾਂ ਤੂੰ ਮੇਰੀ ਮਾਂ ਨਾਲ, ਮੇਰੇ ਪਿਓ ਨਾਲ ਕੱਟ ਸਕਦੀ ਹੈ, ਹੋਰ ਤੀਜਾ ਕੋਈ ਬੰਦਾ ਨਹੀਂ ਆਉਣਾ ਚਾਹੀਦਾ, ਹੈ ਨਾ? ਫੇਰ ਤੇ ਦੇਖ ਮੇਰੇ ਨਾਲ ਵਿਆਹ ਕਰ। ਕੱਲ੍ਹ ਨੂੰ ਮੈਂ ਆਪਣੇ ਮਾਂ ਪਿਓ ਨੂੰ ਨਹੀਂ ਛੱਡਣਾ। ਜੇ ਤੂੰ ਕਵੇਂ ਵੀ ਤੇਰੇ ਨਾਲ ਮੈਂ ਅੱਡ ਹੋ ਜਾਵਾਂ, ਮੈਂ ਆਪਣੇ ਮਾਂ ਪਿਓ ਨੂੰ ਕਿਸੇ ਕੀਮਤ ਤੇ, ਬੁੱਢੇ ਮਾਂ ਪਿਓ ਨੂੰ ਨਹੀਂ ਛੱਡ ਸਕਦਾ। ਕੱਲ੍ਹ ਨੂੰ ਜੇ ਤੂੰ ਵਿਆਹ ਤੋਂ ਬਾਅਦ ਇਹ ਗੱਲਾਂ ਕਹੇਂਗੀ, ਮੈਂ ਤੈਨੂੰ ਛੱਡ ਦਾਂਗਾ ਪਰ ਮਾਂ ਪਿਓ ਨਹੀਂ ਛੱਡਾਂਗਾ। ਜੇ ਬੰਦਾ ਠੋਕ ਕੇ ਇਹ ਗੱਲ ਕੁੜੀ ਨੂੰ ਕਹਿ ਦੇਵੇ, ਕੁੜੀ ਦੀ ਹਿੰਮਤ ਨਹੀਂ ਹੈ। ਕੁੜੀਆਂ ਨੂੰ ਪਤਾ ਬੰਦਾ ਸਾਡੇ ਮਗਰ ਲੱਗ ਕੇ ਛੱਡ ਦੇਗਾ ਮਾਂ ਪਿਓ, ਕੁੜੀਆਂ ਬਲੈਕਮੇਲ ਕਰਦੀਆਂ। ਬੰਦਾ ਕਿਉਂ? ਮਾਂ ਪਿਓ ਨੂੰ ਨਾ ਛੱਡੋ। ਜਿੰਨੇ ਵੀ ਮੁੰਡੇ ਮੇਰੀ ਇਸ ਵੀਡੀਓ ਨੂੰ ਦੇਖ ਰਹੇ, ਤੁਹਾਡੀ ਵਾਈਫ ਕੁਝ ਵੀ ਕਰੇ, ਆਪਣੇ ਬੁੱਢੇ ਮਾਂ ਪਿਓ ਨੂੰ ਕਦੇ ਨਾ ਛੱਡਿਓ। ਮਾਂ ਪਿਓ ਨੂੰ ਨਾਲ ਰੱਖੋ, ਜਿੱਥੇ ਨਾਲ ਰਹਿੰਦੇ ਹੋ, ਕਿਉਂਕਿ ਉਹਨਾਂ ਦੀਆਂ ਬਲੇਸਿੰਗਸ ਜਿਹੜੀਆਂ ਹੁੰਦੀਆਂ, ਉਹ ਤੁਹਾਨੂੰ ਭਾਗ ਲਾ ਦਿੰਦੀਆਂ। ਤੇ ਜਿਹੜਾ ਮੁੰਡਾ ਮਾਂ ਪਿਓ ਨੂੰ ਛੱਡ ਕੇ ਜਨਾਨੀ ਲੈ ਕੇ ਅੱਡ ਹੋ ਜਾਂਦਾ ਨਾ, ਤੁਸੀਂ ਨੋਟਿਸ ਕਰਿਓ, ਉਸ ਬੰਦੇ ਨੂੰ ਕਦੀ ਭਾਗ ਨਹੀਂ ਲੱਗਣੇ, ਨਾ ਉਹਨੂੰ ਬਰਕਤ ਪੈਣੀ ਹੈ। ਕਿਉਂਕਿ ਬੁੱਢੇ ਮਾਂ ਪਿਓ, ਅਸੀਂ ਰੱਬ ਨੂੰ ਤਾਂ ਨਹੀਂ ਦੇਖਿਆ, ਤੁਸੀਂ ਦੇਖਿਆ? ਮੈਂ ਵੀ ਨਹੀਂ ਦੇਖਿਆ। ਮਾਂ ਪਿਓ ਸਾਡਾ ਰੱਬ ਹੁੰਦੇ ਆ। ਔਰ ਹਰ ਕੁੜੀ ਨੂੰ ਇਹੀ ਕਵਾਂਗੀ, ਆਪਣੇ ਸੱਸ ਸਹੁਰੇ ਦੀ ਸੇਵਾ ਕਰ। ਕਿੰਨੀ ਕੁ ਦੇਰ ਹੈ ਯਾਰ, 5 ਸਾਲ, 10 ਸਾਲ, 15 ਸਾਲ, 20 ਸਾਲ, ਉਸ ਤੋਂ ਬਾਅਦ ਤੂੰ ਨਹੀਂ ਬੁੱਢੀ ਹੋਣਾ, ਤੂੰ ਨਹੀਂ ਸੱਸ ਬਣਨਾ। ਤੇ ਤੇਰੀ ਨੂੰਹ ਆ ਕੇ ਏਦਾਂ ਕਰੇ, ਤੇਰੇ ਤੇ ਕੀ ਗੁਜ਼ਰੇਗਾ? ਅੱਜ ਤੋਂ 20-25 ਸਾਲ ਅੱਗੇ ਲੈ ਜਾਓ ਆਪਣੇ ਆਪ। ਤੇ ਜੇ ਤੁਸੀਂ ਸੱਸਾਂ ਨੂੰ ਖੁਸ਼ ਰੱਖਦੇ ਹੋ ਨਾ, ਉਹਨਾਂ ਨੂੰ ਕਦੀ ਗਿਫਟ ਲਿਆਤਾ, ਕਦੀ ਕੋਈ ਉਹਨਾਂ ਦੀ ਜੂਸ ਮੰਗਾਤਾ, ਉਹਨਾਂ ਦੀ ਫੇਵਰੇਟ ਚੀਜ਼ਾਂ ਮੰਗਾਤੀਆਂ, ਉਹ ਸੱਸਾਂ ਵਿਚਾਰੀਆਂ ਵੈਸੇ ਹੀ ਆਪਣੀ ਨੂੰਹਾਂ ਦੀ ਇੰਨੀਆਂ ਸੇਵਾ ਕਰਦੀਆਂ ਯਾਰ। ਤੁਸੀਂ ਉਹਦੇ ਮੁੰਡੇ ਨਾਲ ਵਿਆਹੀਆਂ ਹੋ, ਤੁਹਾਨੂੰ ਤਾਂ